ਉਹ ਤੂੰ ਪੋਟੀ
ਚਲੋ ਜੀ ਚੱਲਦੇ ਆਪਾਂ, ਥੋੜੀ ਜਿਹੀ ਸ਼ੌਪਿੰਗ ਕਰਕੇ ਆਉਣੀ ਆ, ਨਿੱਕੀ ਜੀ ਕਰਾਏਗੀ। ਆ ਕੀ ਕੀਤਾ, ਕਿਹਨੇ ਕੀਤਾ? ਭੱਜ ਲੋ।
ਡਬਲ ਐਕਸਲ ਆਈ ਤੇ
ਹਾਂ, ਡਬਲ ਐਕਸਲ ਵੀ ਦੇਖੋ।
ਸ਼ਰਟਾਂ ਖਰੀਦਦੇ ਨੇ ਆਪਦੇ ਲਈ। ਮੈਨੂੰ ਸ਼ੌਪਿੰਗ ਪਹਿਲਾਂ ਨਹੀਂ ਕਰਾਈ ਇਹਨਾਂ ਨੇ, ਇਹ ਪਹਿਲਾਂ ਆਪ ਕਰਦੇ ਆ। ਪੈਂਟਾਂ ਤਾਂ ਨੀ ਲੈਣੀਆਂ?
ਹਾਂ, ਦਿਖਾਓ ਤਾਂ।
ਇਹ ਬਹੁਤ ਸਪੀਡ ਹੈ।
ਜਿਹੜਾ ਪਹਿਲਾਂ ਲਿਆ ਤੀ ਉਹ ਪਾਇਆ ਕਦੇ ਹੈ ਨਹੀਂ। ਨਾਲ ਹੀ ਦੁਪੱਟਾ ਕਿੰਨਾ ਸੋਹਣਾ।
ਬਹੁਤ ਸੋਹਣਾ ਆਰਟੀਕਲ ਹੈ, ਕੱਲ ਆਇਆ ਮਾਲ ਇਹ। ਦੋ ਰੰਗ ਆਏ ਨੇ ਇਹ 'ਚ।
ਕੀ ਸਾਈਜ਼ ਹੈ ਇਹ?
ਇਹਨਾਂ ਦਾ ਸਾਈਜ਼ ਆ।
ਐਮ।
ਸੋਹਣਾ ਲੱਗਦਾ।
ਟੀਐਮ ਹੋ ਗਿਆ ਨਾ, ਮੈਂ ਤਾਂ 12:30 ਹੀ ਸਮਝੀ ਜਾਂਦੀ ਹਾਂ।
ਸੱਚੀ ਮੈਂ ਆਹ ਨਹੀਂ ਕਰਦੇ ਖਿੱਚ ਕੇ ਤਾਂ ਗੁੱਸਾ ਚੜਿਆ ਉਹ ਮੇਰੇ ਮੂੰਹ ਲਾਏ ਦੇਖੀ ਐ ਸਕੂਟਰੀ ਤੇ ਰੱਖ ਕੇ ਦੇਖਦਾ ਰਿਹਾ।
ਇਹਨਾਂ ਮੋਢੇ ਤੇ ਹੱਥ ਰੱਖਿਆ।
ਬਸ।
ਇੱਕ ਤੁਸੀਂ ਆ ਵੀ ਬਾਅਦ ਸਵੇਰੇ ਲੈ ਜਿਓ ਜਾਂ ਸ਼ਾਮ ਨੂੰ 7-8 ਵਜੇ।
ਇਹ ਕਿੰਨੇ ਦੀ ਆ?
ਇਹ ਹੈਗੀ 795 ਦੀ। ਆਹ ਜਿਹੜੀ ਹੈਗੀ ਹੈ, ਇਹ ਹੈਗੀ 595।
ਜਵਾਕ ਤੁਹਾਡਾ ਹੈਗਾ, ਉਹਨੇ ਖੇਡਣੀ ਗੇਮਾਂ ਫੋਨ ਤੁਹਾਡੇ ਤੋਂ ਫੜ ਫੜ ਕੇ।
ਉੱਚਾ ਨੀਵਾਂ ਹੋਣ ਕਰਨਾ ਹੈਗਾ।
ਹਾਂ, ਸਾਰਾ ਕੁਝ ਆ।
ਵੱਧ ਦਾ ਹੀ ਫਾਇਦਾ ਵਾ।
ਹੁਣ ਵੇਚਦੀ ਮੈਂ ਆ ਸਾਰਾ ਕੁਝ, ਮੈਂ ਸਮਝਾ ਰਹੀ, ਵੇਚਦੀ ਮੈਂ ਆ।
ਸਕਰੀਨ ਖਰਾਬ ਹੋ ਗਈ ਸਕਰੀਨ।
ਚਲੋ।
ਹਾਂਜੀ, ਇਹ ਪੋਕੋ ਦਾ ਜੀ।
ਉਹ ਮੇਰੇ ਕੋਲ ਰੀਲ ਬਣਾਉਣ ਵਾਲਾ ਫੋਨ ਨਹੀਂ ਹੈਗਾ, ਨਹੀਂ ਮੈਂ ਰੀਲ ਬਣਾ ਦਿੰਦੀ।
ਦੇਖੋ ਜੀ, ਫਿਰ ਨਹੀਂ ਬਣਨੀ ਆਪਣੀ ਗੱਲ,
ਹੁਣ ਸਹੀ ਆ।
ਸਹੀ ਹੈ।
ਕਿਉਂਕਿ ਥੱਲੇ ਸਕਰੀਨ ਵੀ ਖਰਾਬ ਆ।
ਉਹ ਛੋਟਾ ਸੀ, ਇਹ ਵੱਡਾ ਆ।
ਹੈ।
ਪਰ ਇਹਨੂੰ ਹੁਣ ਤੁਸੀਂ ਟੱਚ ਨਹੀਂ ਕਰਨਾ ਤਿੰਨਾਂ ਜਣਿਆਂ ਨੇ, ਮੇਰੀ ਚੀਜ਼ ਆ, ਮੈਂ ਹੀ ਰੱਖਣੀ ਆ।
ਆ ਸਾਰੀ ਥੱਲੇ ਜਿਹੜੀ ਸਕਰੀਨ ਆ ਨਾ, ਖਰਾਬ ਆ।
ਹੈਗਾ ਉਹ ਵੀ ਇੰਨੇ ਦਾ ਹੀ ਤੇ ਇਹ ਵੀ ਇੰਨੇ ਦਾ ਹੀ ਹੈ।
ਉਹ ਇੰਨੇ ਦਾ ਹੀ ਸੀ।
ਇਹ ਥੋੜ੍ਹਾ ਜਿਹਾ ਚੇਂਜ ਕਰਿਆ ਹੋਇਆ ਇਹਨਾਂ ਦਾ।
ਇੱਥੇ ਸੋਈ ਕੱਟ ਸਕਦਾ ਮੈਂ।
ਹਾਂ, ਇਹਦੇ ਵਿੱਚ ਫੰਕਸ਼ਨ ਚੇਂਜ ਨੇ ਆਹ ਵਾਲੇ।
ਆਹ ਥੱਲੇ ਵਾਲੀ ਜਿਹੜੀ ਤੁਹਾਡੀ ਸਾਰੀ ਸਕਰੀਨ ਖਰਾਬ ਆ ਨੀਚੇ ਤੋਂ।
ਇਹ ਨਿਊ ਮਾਡਲ ਆ।
ਚਲੋ ਠੀਕ ਆ,
ਮੈਡਮ, ਫਿਰ ਇਹਦਾ ਮੈਂ ਕਿੱਥੋਂ ਐਡਜਸਟ ਕਰਾਂ ਨਾ, ਦੱਸੋ।
ਵਿਕ ਜੂਗਾ ਇਹ ਤਾਂ।
ਨਹੀਂ ਵਿਕਦੀ ਤਾਂ ਚੀਜ਼ ਦੀ ਗੱਲ ਇਹ ਆ ਹੁਣ।
ਕਿਆ ਤੁਸੀਂ ਕੀ ਰਖਾ ਹੋ ਰਿਹਾ ਦੱਸ।
ਹੈਲੋ।
ਠੀਕ ਆ ਹੁਣ।
ਹੈਲੋ।
ਠੀਕ ਆ।
ਹਾਂਜੀ।
ਇਹੀ ਲੈਣਾ ਕਿ ਇਹ ਤਾਂ ਡੱਬੇ ਵਾਲਾ ਦੇਣਗੇ ਫਿਰ।
ਵਿੱਚ ਪਾ ਕੇ ਦੇਣਗੇ।
ਮੈਡਮ ਜੀ, ਹੁਣ ਮੈਨੂੰ ਇੱਕ ਗੱਲ ਦੱਸੋ ਵੀ ਮੈਂ ਨੋਟਾਂ ਦੀ ਉਰੇ ਖਾਨ ਲਾ ਕੇ ਬੈਠਾ ਵਾਂ।
ਚਲੋ ਠੀਕ ਆ।
ਮੈਨੂੰ ਇੱਕ ਪਹਿਲਾਂ ਦੇਖੋ ਮੈਨੂੰ ਇੱਕ।
ਇੱਕ।
ਉਹ ਤੂੰ ਪਰਸੋਂ ਲੈ ਕੱਲ ਲੈ ਕੇ ਆਏਗਾ।
ਇਹ ਅੱਜ ਵੀ ਦੇਖ, ਛੋਟਾ ਸਾਈਜ਼ ਆ ਉਹਦਾ, ਪ੍ਰਿੰਟਡ ਵਾਲੇ ਗਰਲਿਸ਼ ਆ।
ਜਿਹੜਾ ਉਹਨੂੰ ਪਸੰਦ ਆਊਗਾ ਫਿਰ ਲੈ ਜਾਊਗਾ, ਬਾਕੀ ਉਹਨੂੰ ਵੀਡੀਓ 'ਚ ਦੇਖ ਹੀ ਲੈਣਾ।
ਹਾਂ।
ਆਹ ਕਲਰ ਤਾਂ ਪਹਿਲਾਂ ਸੀ ਨਾ ਉਹਦੇ ਕੋਲੇ, ਆਹ ਬਲੈਕ ਨਹੀਂ ਹੈਗਾ ਸੀ।
ਲੈ ਕੇ ਤਾਂ ਫਿਰ।
ਜਿਹੜੀ ਜਿਹੜੀ ਪਰਚੀਆਂ 'ਚ ਪੈਡ ਲਿਖੇ, ਇਹਨਾਂ ਨਾਲ ਲੈ ਕੇ ਆਉਣੀ ਦੋਨੇ ਪਰਚੀਆਂ, ਠੀਕ ਹੈ?
ਕਾਤੇ ਕਿਹੜੀ ਵਧੀਆ?
ਜੇ ਤੁਸੀਂ ਮੈਚਿੰਗ ਵੀ ਕਰਨੀ।
ਮੇਰੀ ਸਲਾਹ ਇਦਾਂ ਦੀ ਸਲਵਾਰ ਬਣਾ ਲਓ।
ਸਲਵਾਰ ਤਾਂ ਤੁਸੀਂ ਜਿਹੜੀ ਮਰਜ਼ੀ ਬਣਾ ਲਓ।
ਅੱਛਾ, ਵੀ ਰੈੱਡ ਆਹ ਅਲੱਗ ਲੱਗ ਜੂਗੀ ਇਹਦੇ।
ਸਲਵਾਰ ਤੁਸੀਂ ਚਾਹੇ ਆਹੀ ਲੈ ਲਓ, ਰੈੱਡ ਦੁਪੱਟਾ ਹੋ ਜਾਊਗਾ ਤੇ ਰੈੱਡ ਹੀ ਆਹ ਲੈਸ ਲੱਗ ਜੂਗੀ ਇੱਦਾਂ। ਕੰਟਰਾਸਟ ਰੈੱਡ ਦਾ ਹੋ ਜਾਊਗਾ ਨਾ ਇਹਦੇ ਨਾਲ, ਤੇ ਦੁਪੱਟਾ ਰੈੱਡ ਲੱਗ ਜੂਗਾ।
ਹਾਂ, ਤਾਂ ਸੋਹਣਾ ਲੱਗਦਾ
ਸਲਵਾਰ ਚਾਹੇ ਆ ਸੀ ਗ੍ਰੀਨ।
ਨਾ, ਮੈਂ ਦੇਖਦੀ ਸੀ ਵੀ ਜੱਚਦਾ। ਸੋਹਣਾ ਲੱਗਦਾ ਹੁੰਦਾ। ਇੱਥੇ ਬਲੂ ਜਿਹਾ ਦਿਖੀ ਜਾਂਦਾ, ਉੱਥੇ ਹੋਰ ਕਲਰ ਮੋਰ ਪੰਖੀਆ ਜਿਹਾ।
ਤੇ ਫੋਨ 'ਚ ਕਲਰ ਦਾ ਫਰਕ ਪੈ ਜਾਂਦਾ।
ਕਿੱਦਾਂ ਦੀ ਇਹ ਡਾਰਕ ਗ੍ਰੀਨ।
ਘੇਰਾ ਤੇ ਬਾਵਾਂ ਜਾਂ ਜੂ ਟੈਪ ਵਾਲੀ ਕਰ ਦੋ, ਜੂ ਟੈਪ ਵਾਲੀ ਉਹ ਕਰ ਦੋ। ਚਲੋ ਚਾਕ ਘੇਰਾ ਤੇ ਬਾਵਾਂ।
ਪਿਛਲਾ ਚਾਕ ਨਹੀਂ, ਕੱਲਾ ਫਰੰਟ।
ਨਾ ਫਰੰਟ ਫਰੰਟ।
ਓਕੇ।
ਨਹੀਂ ਦੀਦੇ, ਦੀਦੇ ਨਹੀਂ ਹੈਗੇ ਕੱਪੜੇ, ਮੈਲੇ ਕੱਪੜੇ,
ਡੈਡੀ ਡੈਡੀ ਲੱਗਾ ਨਹੀਂ।
ਮੈਲੇ ਕੱਪੜੇ ਵੀਡੀਓ 'ਚ ਨਹੀਂ ਦਿੰਦੇ ਹੈਗੇ।
ਨਾਲੇ ਨਹੀਂ ਕਣਕ ਦਾ
ਉਹ ਜੱਟਾ।
ਇਹ ਆਏ ਨੇ ਕਣਕ ਦਾ ਕਿਆਰਾ ਦੇਖ ਕੇ।
ਕਿਆਰਾ ਦੇਖ ਕੇ।
ਪਹਿਲਾਂ ਅਸੀਂ ਸ਼ਹਿਰ ਗਏ ਹੋਏ ਸੀ, ਮੰਡੀ ਜਾਣੀ ਕਿ ਦੋਰਾਹੇ ਗਏ ਸੀ, ਦੋਰਾਹੇ ਤੋਂ ਹੁਣ ਆਏ ਆ। ਮੈਂ ਚਾਹ ਬਣਾਈ ਆ। ਇਹਨਾਂ ਦੀ ਕਣਕ ਨੂੰ ਪਾਣੀ ਪੈਂਦਾ ਸੀ, ਇਹ ਉਹ ਦੇਖ ਕੇ ਆਏ ਨੇ, ਕੱਪੜੇ ਚੇਂਜ ਕਰਕੇ ਕਹਿੰਦੇ।
ਕੋਈ ਨਾ, ਚੱਟਾ ਦਿਖ ਰਿਹਾ ਸੀ ਕੱਪੜੇ ਉੱਤੇ।
ਹਾਂ, ਤੇ ਚਾਹ ਪੀ ਲਈਏ ਜੀ, ਥੋੜੀ ਜਿਹੀ ਪੀਣੀ ਹੈ। ਡਾਕਟਰ ਨੇ ਅੱਜ ਮੈਨੂੰ ਅਲਾਉ ਕਰਤਾ, ਕਹਿੰਦਾ ਇੱਕ ਟਾਈਮ ਚਾਹ ਪੀ ਸਕਦੇ ਹੋ। ਹੁਣ ਆਪਾਂ ਚਾਹ
ਸਵੇਰੇ ਪੀਤੀ ਤਾਂ,
ਆਈ ਨੀ, ਰਾਤ ਨੂੰ ਜਾ, ਸ਼ਾਮ ਨੂੰ ਜਾ, ਤੜਕੇ ਜਾ।
ਸਵੇਰੇ ਪੀਤੀ ਤਾਂ ਹੈਗੀ ਆ।
ਹੈ
ਮੈਂ ਸਵੇਰੇ ਪੀਤੇ ਘੱਟੇ ਪੀ ਆ ਜੀ।
ਸਵੇਰੀਓ ਪੀਤੀ ਆ, ਫਿਰ ਹੁਣ ਮੈਂ ਇੰਨਾ ਬਾਜ਼ਾਰ ਜਾਏ, ਪਹਿਲਾਂ ਡਾਕਟਰ ਦੇ ਗਿਆ, 2 ਘੰਟੇ ਉੱਥੇ ਲੱਗ ਗਏ ਸਾਡੇ।
ਆਏ
ਫਿਰ ਹੁਣ 2 ਘੰਟੇ ਤੋਂ ਵੱਧ ਦਾ ਸਮਾਂ ਅਸੀਂ ਮਾਰਕੀਟ 'ਚ ਘੁੰਮੇ ਆਏ, ਸ਼ੌਪਿੰਗ ਕਰਕੇ ਆਏ ਆ।
ਮੇਰਾ ਜੀ।
ਸ਼ੌਪਿੰਗ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਫਿਰ ਅਗਲੇ ਵਲੌਗ ਦੇ ਵਿੱਚ ਵੀ ਕੀ ਕੀ ਸ਼ੌਪਿੰਗ।
ਮੈਂ ਤਾਂ ਗਿਆ ਸੀ ਵੀ ਖੰਨੇ ਆ, ਉੱਥੇ ਜੂਸ ਪੀ ਲਾ।
ਇਹ ਕਹਿੰਦੇ ਸੀਗੇ ਜੂਸ ਪੀਣ ਨੂੰ।
ਯਾਰ ਪਾਣੀ ਲਿਆ ਕੇ ਦੇ ਥੋੜਾ ਜਿਹਾ। ਜਲਿਆ ਦੇ।